ਖੜਗੇ ਦੀ ਰੈਲੀ ਤੇ ਸੋਸ਼ਲ ਮੀਡੀਆ ਵਾਰ ਸ਼ੁਰੂ ਹੋ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਕਾਂਗਰਸ ਦੇ ਵਿਚਾਲੇ ਐਕਸ ਤੇ ਵਾਰ ਪਲਟਵਾਰ ਦਾ ਸਿਲਸਿਲਾ ਜਾਰੀ ਹੈ। ਸੁਖਬੀਰ ਸਿੰਘ ਬਾਦਲ ਦੀ ਪੋਸਟ ਤੋਂ ਦਰਅਸਲ ਇਹ ਬਹਿਸ ਦੀ ਸ਼ੁਰੂਆਤ ਹੋਈ ਹੈ। ਖੜਗੇ ਜੀ ਦੀ ਰੈਲੀ ਦੇ ਵਿੱਚ ਇੰਨਾ ਵੱਡਾ ਇਕੱਠ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਤੰਜ ਭਰੇ ਲਹਿਜੇ ਦੇ ਦਰਅਸਲ ਕਿਹਾ ਗਿਆ ਕਿ ਖੜਗੇ ਜੀ ਦੀ ਰੈਲੀ ਦੇ ਵਿੱਚ ਇੰਨਾ ਵੱਡਾ ਇਕੱਠ, ਸੁਖਬੀਰ ਦੇ ਪੋਸਟਰ ਤੇ Raja Warring ਦੇ ਵੱਲੋਂ ਪਲਟਵਾਰ ਕੀਤਾ ਗਿਆ। ਤੁਹਾਡੀਆਂ ਇਹਨਾਂ ਗੱਲਾਂ ਨੇ ਹੀ ਸ਼੍ਰੋਮਣੀ ਅਕਾਲੀ ਦਲ ਦਾ ਇਹ ਹਾਲ ਕੀਤਾ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਦੇ ਵੱਲੋਂ ਵੀ ਸੁਖਬੀਰ ਸਿੰਘ ਬਾਦਲ ਤੇ ਪਲਟਵਾਰ ਕੀਤਾ ਗਿਆ ਕਿ ਤੁਹਾਡੀਆਂ ਇਹਨਾਂ ਗੱਲਾਂ ਨੇ ਹੀ ਸ਼੍ਰੋਮਣੀ ਅਕਾਲੀ ਦਲ ਦਾ ਇਹ ਹਾਲ ਕੀਤਾ। ਦਰਅਸਲ ਸਮਰਾਲਾ ਦੇ ਵਿੱਚ ਪੰਜਾਬ ਕਾਂਗਰਸ ਵਰਕਰ ਸੰਮੇਲਨ ਦਾ ਜਿਹੜਾ ਕਿ ਪ੍ਰਬੰਧ ਕੀਤਾ ਗਿਆ ਸੀਗਾ, ਜਿੱਥੇ ਕਿ ਕਾਂਗਰਸ ਦੇ ਕੌਮੀ ਪ੍ਰਧਾਨ mallikarjun Kharge ਵੀ ਪਹੁੰਚੇ ਸਨ। ਤਾਂ ਜਦੋਂ mallikarjun Kharge ਇਸ ਵੱਡੇ ਇਕੱਠ ਨੂੰ ਜਿਹੜੇ ਕਿ ਸੰਬੋਧਨ ਕਰ ਰਹੇ ਸਨ ਤੇ ਇਸੇ ਦੌਰਾਨ ਦੀਆਂ ਜਿਹੜੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ, ਉਹਨਾਂ ਤਸਵੀਰਾਂ ਦਾ ਹਵਾਲਾ ਜਿਹੜਾ ਕਿ ਸੁਖਬੀਰ ਬਾਦਲ ਦੇ ਵੱਲੋਂ ਦਿੱਤਾ ਗਿਆ ਹੈ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪੋਸਟ ਕੀਤੀ ਗਈ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਖੜਗੇ ਜੀ ਦੀ ਰੈਲੀ ਦੇ ਵਿੱਚ ਇੰਨਾ ਵੱਡਾ ਇਕੱਠ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਤੁਹਾਨੂੰ ਦਰਅਸਲ ਦੋ ਤਸਵੀਰਾਂ ਵੀ ਵਿਖਾ ਰਹੇ ਹਾਂ ਤੇ ਨਾਲ ਹੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਿਹੜਾ ਕਿ ਟਵੀਟ ਕੀਤਾ ਗਿਆ, ਜਿਹਨਾਂ ਕਿ ਸੋਸ਼ਲ ਮੀਡੀਆ ਤੇ ਲਿਖਿਆ ਹੈ ਕਿ ਖੜਗੇ ਜੀ ਦੀ ਰੈਲੀ ਤੋਂ ਲਾਈਵ ਇੰਨਾ ਵੱਡਾ ਇਕੱਠ, ਤੰਜ ਭਰੇ ਲਹਿਜੇ ਦੇ ਦਰਅਸਲ ਇਹਨਾਂ ਸ਼ਬਦਾਂ ਦਾ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜ਼ਿਕਰ ਕੀਤਾ ਗਿਆ ਤੇ ਇਸੇ ਪੋਸਟ ਤੋਂ ਹੀ ਦਰਅਸਲ ਇਸ ਪੂਰੇ ਵਾਰ ਦੇ ਵਾਰ ਪਲਟਵਾਰ ਦੀ ਜਿਹੜੀ ਕਿ ਸ਼ੁਰੂਆਤ ਹੁੰਦੀ ਹੈ ਤੇ ਇਸ ਦੇ ਬਾਅਦ ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਦੇ ਵੱਲੋਂ ਵੀ ਟਵੀਟ ਕਰਦੇ ਪਲਟਵਾਰ ਕੀਤਾ ਗਿਆ। ਨਾਲ ਹੀ ਤੁਹਾਨੂੰ ਦੋ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਜਿਹੜੀ ਕਿ ਉੱਪਰਲੀ ਤਸਵੀਰ ਹੈ, ਉੱਪਰਲੀ ਤਸਵੀਰ ਦੇ ਵਿੱਚ ਤਸਵੀਰ ਦਾ ਹਵਾਲਾ ਸੁਖਬੀਰ ਸਿੰਘ ਬਾਦਲ ਨੇ ਦਿੱਤਾ ਗਿਆ ਤੇ ਦੂਜੀ ਤਸਵੀਰ ਜਿਹੜੀ ਕਿ Raja Warring ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਸੁਖਬੀਰ ਸਿੰਘ ਬਾਦਲ ਨੇ ਜਿਹੜਾ ਕਿ ਟਵੀਟ ਕੀਤਾ ਤੇ ਉਸ ਤੋਂ ਬਾਅਦ Raja Warring ਦੇ ਵੱਲੋਂ ਪਲਟਵਾਰ ਕੀਤਾ ਗਿਆ। ਦੋ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਉੱਪਰਲੀ ਤਸਵੀਰ ਦੇ ਵਿੱਚ ਜੋ ਇਕੱਠ ਨਜ਼ਰ ਆ ਰਿਹਾ, ਜੋ ਖਾਲੀ ਕੁਰਸੀਆਂ ਨਜ਼ਰ ਆ ਰਹੀਆਂ ਨੇ, ਇਸ ਤਸਵੀਰ ਦਾ ਹਵਾਲਾ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਦਿੱਤਾ ਗਿਆ ਹੈ। ਇਹ ਵੀਡੀਓ, ਇਹ ਤਸਵੀਰ ਜਿਹੜੀ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸ਼ੇਅਰ ਕੀਤੀ ਗਈ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਾਫੀ ਸਾਰੀਆਂ ਜਿਹੜੀਆਂ ਕੁਰਸੀਆਂ ਨੇ ਉਹ ਖਾਲੀ ਨਜ਼ਰ ਆ ਰਹੀਆਂ ਨੇ। ਇਹਨਾਂ ਖਾਲੀ ਕੁਰਸੀਆਂ ਦਾ ਹਵਾਲਾ ਦਿੱਤਾ ਗਿਆ ਤੇ ਇਸੇ ਪੋਸਟ ਨੂੰ ਲੈ ਕੇ ਜਿਹੜਾ ਕਿ ਵਾਰ ਪਲਟਵਾਰ ਦਾ ਸਿਲਸਿਲਾ ਸ਼ੁਰੂ ਹੋ ਗਿਆ। ਦੂਜੀ ਤਸਵੀਰ ਹਾਲਾਂਕਿ ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਦੇ ਵੱਲੋਂ ਸ਼ੇਅਰ ਕੀਤੀ ਗਈ, ਉਸ ਦੇ ਵਿੱਚ ਕਾਫੀ ਵੱਡਾ ਇਕੱਠ ਜਿਹੜਾ ਕਿ ਨਜ਼ਰ ਆ ਰਿਹਾ ਹੈ। ਹਾਲਾਂਕਿ ਇਸ ਤਸਵੀਰ ਦੇ ਵਿੱਚ ਕੋਈ ਖਾਲੀ ਕੁਰਸੀ ਨਜ਼ਰ ਨਹੀਂ ਆ ਰਹੀ। ਸੋ ਦੋ ਅਲੱਗ-ਅਲੱਗ ਤਸਵੀਰਾਂ ਦੇ ਦੋ ਅਲੱਗ-ਅਲੱਗ ਤਸਵੀਰਾਂ ਜਿਹੜਾ ਕਿ ਵੱਖ-ਵੱਖ ਆਗੂਆਂ ਦੇ ਵੱਲੋਂ ਹਵਾਲਾ ਦਿੱਤਾ ਜਾ ਰਿਹਾ ਤੇ Raja Warring ਦੇ ਵੱਲੋਂ ਦਰਅਸਲ ਜਿਹੜਾ ਕਿ ਟਵੀਟ ਕਰਦੇ ਹੋਏ ਸੁਖਬੀਰ ਸਿੰਘ ਬਾਦਲ ਤੇ ਪਲਟਵਾਰ ਕੀਤਾ ਗਿਆ। Raja Warring ਨੇ ਲਿਖਿਆ ਹੈ ਕਿ Sukhbir Badal ਜੀ, ਇਕਾਹਠ ਸਾਲ ਉਮਰ ਹੋਣ ਦੇ ਬਾਵਜੂਦ ਵੀ ਤੁਸੀਂ ਇਹਨਾਂ ਗੱਲਾਂ ਕਰਕੇ ਹੀ ਕਾਮਯਾਬ ਨਹੀਂ ਹੋਏ। ਤੁਸੀਂ ਹਮੇਸ਼ਾ ਨੈਗੇਟਿਵ ਪੋਲਿਟਿਕਸ ਅਤੇ ਝੂਠ ਬੋਲਣ ਨੂੰ ਹੀ ਤਰਜੀਹ ਦਿੱਤੀ ਹੈ। ਇਸੇ ਕਰਕੇ ਇੰਨੀ ਵੱਡੀ ਸਿਆਸੀ ਵਿਰਾਸਤ ਹੋਣ ਦੇ ਬਾਵਜੂਦ ਤੇ ਪੰਜ ਵਾਰ ਦੇ ਮੁੱਖ ਮੰਤਰੀ ਦੇ ਬੇਟੇ ਹੁੰਦੇ ਹੋਏ ਵੀ ਤੁਸੀਂ ਕਾਮਯਾਬ ਨਹੀਂ ਹੋ ਸਕੇ। ਆ ਥੱਲੇ ਮੈਂ ਕੁਝ ਫੋਟੋਆਂ ਤੇ ਵੀਡੀਓਜ਼ ਲਗਾ ਰਿਹਾ ਹਾਂ ਜੋ ਤੁਹਾਨੂੰ ਕਾਂਗਰਸੀ ਵਰਕਰਾਂ ਦਾ ਇਕੱਠ ਤੇ ਜੋਸ਼ ਵਿਖਾ ਦੇਣਗੀਆਂ। ਮੇਰੀ ਤੁਹਾਨੂੰ ਸਲਾਹ ਹੈ ਕਿ ਚੰਗੀ ਤੇ ਸਾਫ਼ ਰਾਜਨੀਤੀ ਕਰੋ, ਬਾਕੀ ਤੁਹਾਡੀ ਮਰਜ਼ੀ ਹੈ। ਇਹ ਟਵੀਟ ਕੀਤਾ ਗਿਆ, ਪਲਟਵਾਰ ਕੀਤਾ ਗਿਆ ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਦੇ ਵੱਲੋਂ। ਇਸ ਦੇ ਬਾਅਦ ਅਕਾਲੀ ਦਲ ਨੇ ਵੀ ਟਵੀਟ ਕੀਤਾ। ਅਕਾਲੀ ਦਲ ਨੇ ਟਵੀਟ ਕਰਦੇ ਹੋਏ ਲਿਖਿਆ ਹੈ ਕਿ Raja Warring ਅਵਾ ਤਵਾ ਲਿਖਣ ਦੇ ਨਾਲ ਹੁਣ ਤੁਸੀਂ ਪੰਜਾਬ ਦੀ ਜਨਤਾ ਨੂੰ ਗੁੰਮਰਾਹ ਨਹੀਂ ਕਰ ਸਕਦੇ। ਜੇਕਰ ਟਵੀਟ ਤੋਂ ਇੰਨੀ ਹੀ ਪੀੜ ਹੋਈ ਸੀ ਤਾਂ ਫਿਰ ਤੁਸੀਂ ਉਹ ਫੋਟੋਆਂ ਤੇ ਵੀਡੀਓ ਪਾਓ ਜਦੋਂ ਤੁਹਾਡੇ ਰਾਸ਼ਟਰੀ ਪ੍ਰਧਾਨ mallikarjun kharge ਜੀ ਭਾਸ਼ਣ ਦੇ ਰਹੇ ਸਨ। ਜੇਕਰ ਅਸੀਂ ਗਲਤ ਨਹੀਂ ਹਾਂ ਤਾਂ ਇਹ ਅੱਜ ਦੀ ਰੈਲੀ ਉਹਨਾਂ ਲਈ ਹੀ ਰੱਖੀ ਗਈ ਸੀ, ਫਿਰ ਤੁਸੀਂ ਉਹਨਾਂ ਨੂੰ ਪੰਜਾਬ ਬੁਲਾ ਕੇ ਇੰਨਾ ਜਲੀਲ ਕਿਉਂ ਕੀਤਾ? ਇਹ ਗੱਲ ਵੀ ਨਾਲ ਹੀ ਲਿਖ ਦੇਣਾ ਅਗਲੇ ਟਵੀਟ ਦੇ ਵਿੱਚ। ਵੈਸੇ ਅਸਲੀ ਵੀਡੀਓ ਅਸੀਂ ਇੱਕ ਵਾਰ ਫਿਰ ਪਾ ਰਹੇ ਹਾਂ ਤਾਂ ਜੋ ਤੁਸੀਂ ਚੰਗੀ ਤਰ੍ਹਾਂ ਤਿਆਰੀ ਕਰ ਸਕੋ। ਸੋ ਤਿੰਨ ਤੁਹਾਨੂੰ ਅਲੱਗ-ਅਲੱਗ ਅਸੀਂ ਇਹ ਟਵੀਟ ਵਿਖਾ ਰਹੇ ਹਾਂ ਜਿਹੜੇ ਕਿ ਸਾਫ਼ ਤੌਰ ਤੇ ਬਿਆਨ ਕਰ ਰਹੇ ਨੇ ਕਿ ਕਿਵੇਂ ਜੋ ਅੱਜ ਰੈਲੀ ਸੀ ਪੰਜਾਬ ਕਾਂਗਰਸ ਦੀ, ਜੋ ਕਿ ਜਿੱਥੇ mallikarjun kharge ਜਿਹੜੇ ਕਿ ਖਾਸ ਤੌਰ ਤੇ ਪਹੁੰਚੇ ਸਨ, ਤੇ ਉਸੇ ਨੂੰ ਲੈ ਕੇ ਜਿਹੜੀ ਕਿ ਸੋਸ਼ਲ ਮੀਡੀਆ ਤੇ ਐਕਸ ਵਾਰ ਸ਼ੁਰੂ ਹੋ ਗਈ ਹੈ ਕਿ ਸ਼ੁਰੂਆਤ ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਪੋਸਟ ਤੋਂ ਹੁੰਦੀ ਹੈ। ਸਿੱਧੇ ਤੌਰ ਤੌਰ ਤੇ ਲਹਿਜ਼ੇ ਤੰਜ ਭਰੇ ਲਹਿਜ਼ੇ ਦੇ ਵਿੱਚ ਲਿਖਿਆ ਜਾਂਦਾ ਹੈ ਕਿ ਇੰਨਾ ਵੱਡਾ ਇਕੱਠ, ਤੇ ਉਸ ਤੋਂ ਬਾਅਦ ਚ ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਦੇ ਵੱਲੋਂ ਟਵੀਟ ਕਰਦੇ ਹੋਏ ਜਿਹੜਾ ਕਿ ਸੁਖਬੀਰ ਸਿੰਘ ਬਾਦਲ ਤੇ ਪਲਟਵਾਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਟਵੀਟ ਕਰਦੇ ਹੋਏ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਕਿ ਪੋਸਟ ਦਾ ਹਵਾਲਾ ਦਿੰਦੇ ਹੋਏ ਕਾਂਗਰਸ ਨੂੰ ਨਿਸ਼ਾਨੇ ਤੇ ਲਿਆ ਜਾਂਦਾ ਹੈ। ਅਲੱਗ-ਅਲੱਗ ਹਾਲਾਂਕਿ ਤਸਵੀਰਾਂ ਦਾ ਹਵਾਲਾ ਦਿੱਤਾ ਜਾ ਰਿਹਾ। ਜੋ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀਡੀਓ ਸ਼ੇਅਰ ਕੀਤੀ ਗਈ ਹੈ ਉਸ ਦੇ ਵਿੱਚ ਜੇਕਰ ਜ਼ਿਕਰ ਕੀਤਾ ਜਾਵੇਗਾ ਤਾਂ ਉਸ ਦੇ ਵਿੱਚ ਖਾਲੀ ਕੁਰਸੀਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ Raja Warring ਇੱਕ ਅਲੱਗ ਤਸਵੀਰ ਦਾ, ਇੱਕ ਅਲੱਗ ਵੀਡੀਓ ਦਾ ਹਵਾਲਾ ਦੇ ਰਹੇ ਨੇ, ਉਸ ਦੇ ਵਿੱਚ ਕਿ ਹਾਲਾਂਕਿ ਵੱਡਾ ਇਕੱਠ ਨਜ਼ਰ ਆ ਰਿਹਾ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਨੇ ਨਾਲ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਜਦੋਂ ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਅੜਗੇ ਖੜਗੇ ਜਿਹੜੇ ਕਿ ਭਾਸ਼ਣ ਦੇ ਰਹੇ ਸਨ, ਸੰਬੋਧਨ ਕਰ ਰਹੇ ਸਨ, ਉਸ ਵੇਲੇ ਦੀ ਤਸਵੀਰ ਜਿਹੜੀ ਕਿ ਉਸ ਵੇਲੇ ਦੀ ਵੀਡੀਓ ਸਾਂਝੀ ਕਰੋ। ਤੇ ਇਹਨਾਂ ਤਸਵੀਰਾਂ ਨੂੰ ਲੈ ਕੇ ਦਰਅਸਲ ਸੋਸ਼ਲ ਮੀਡੀਆ ਤੇ ਐਕਸ ਵਾਰ ਜਿਹੜੀ ਕਿ ਲਗਾਤਾਰ ਜਾਰੀ ਹੈ, ਵਾਰ ਪਲਟਵਾਰ ਇੱਕ ਦੂਜੇ ਤੇ ਕੀਤਾ ਜਾ ਰਿਹਾ ਹੈ।